13-14 ਸਾਲਾਂ ਦੀ ਉਮਰ ਹੈ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਪਿਤਾ ਕਾਲੂ ਜੀ ਨੇ ਕਿਹਾ, ਮਹਿਤਾ ਕਲਿਆਣ ਦਾਸ ਜੀ ਨੇ ਆਖਿਆ ਕਿ ਪੁੱਤਰ ਜੀ, ਤੁਸੀਂ ਘਰ ਦੇ ਵਿੱਚ ਵਿਹਲੇ ਰਹਿੰਦੇ ਹੋ, ਤੁਸੀਂ ਇੱਦਾਂ ਕਰੋ, ਤੁਸੀਂ ਮੱਝਾਂ ਗਾਵਾਂ ਚਾਰ ਕੇ ਲੈ ਕੇ ਆਇਆ ਕਰੋ। ਇਹ ਆਪ ਜੀ ਸਰਵਣ ਕੀਤਾ ਸੀ ਕੱਲ੍ਹ ਕਿ ਮੱਝਾਂ ਗਾਵਾਂ ਚਾਰਨ ਵਾਸਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਭੇਜਿਆ ਗਿਆ। ਤੇ ਆਪ ਜੀ ਕੱਲ੍ਹ ਸਰਵਣ ਕੀਤਾ ਸੀ ਕਿ ਇੱਕ ਜ਼ਿਮੀਂਦਾਰ ਦੀ ਖੇਤੀ ਹਰੀ ਭਰੀ ਕਰਨੀ ਦੁਬਾਰੇ। ਇਹ ਕੱਲ੍ਹ ਆਪ ਜੀ ਸਾਰੀ ਵਾਰਤਾ ਵਿਸਥਾਰ ਨਾਲ ਸਰਵਣ ਕੀਤੀ ਹੈ। ਸੋ ਅਗਲੀ ਕਥਾ ਸਰਵਣ ਕਰੋ। ਕਹਿੰਦੇ ਇੱਕ ਦਿਨ ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮੱਝੀਆਂ ਗਾਵਾਂ ਲੈ ਕੇ ਚਾਰਨ ਵਾਸਤੇ ਉਸੇ ਜਗ੍ਹਾ ਤੇ ਫਿਰ ਆ ਗਏ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਵੇਖਿਆ ਗਰਮੀਆਂ ਦੇ ਦਿਨ ਸਨ, ਇੱਕ ਤੇ ਥਕਾਵਟ ਹੋ ਗਈ ਸਰੀਰ ਨੂੰ ਮੱਝਾਂ ਚਾਰਦੇ ਚਾਰਦੇ, ਦੂਸਰਾ ਗਰਮੀ ਦੇ ਨਾਲ ਵੀ ਸਰੀਰ ਕੁਮਲਾ ਗਿਆ। ਤੇ ਗੁਰਮੁਖ ਪਿਆਰਿਓ, ਸਤਿਗੁਰੂ ਜੀ ਇੱਕ ਛਾਂ ਦੇ ਵਿੱਚ, ਠੰਡੀ ਛਾਂ ਦੇ ਵਿੱਚ ਦਰਖਤ ਥੱਲੇ ਜਾ ਕੇ ਬਹਿ ਗਏ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਉਹ ਦਰਖਤ ਦੇ ਥੱਲੇ ਉਸੇ ਤਰ੍ਹਾਂ ਠੰਡੀ ਹਵਾ ਸੀ, ਸੌਂ ਗਏ। ਤਾਂ ਗੁਰਮੁਖ ਪਿਆਰਿਓ, ਹੁਣ ਆਪਾਂ ਵੇਖਦੇ ਹਾਂ ਕਿ ਜਦੋਂ ਸੂਰਜ ਚੜ੍ਹਦਾ ਹੈ, ਵਿਹੜਿਆਂ ਦੇ ਵਿੱਚ ਜਿਨ੍ਹਾਂ ਦੇ ਦਰਖਤ ਹੈ, ਉਹ ਦਰਖਤ ਦੀ ਛਾਂ ਵੇਖਿਓ, ਸਵੇਰੇ ਹੋਰ ਪਾਸੇ ਹੋਵੇਗੀ ਤੇ ਹੌਲੀ ਹੌਲੀ ਜਿਉਂ-ਜਿਉਂ ਸੂਰਜ ਘੁੰਮਦਾ ਹੈ ਤੇ ਉਹ ਛਾਂ ਵੀ ਘੁੰਮ ਜਾਂਦੀ ਹੈ, ਦੂਜੇ ਪਾਸੇ ਹੋ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਜੀ ਨੂੰ ਨੀਂਦਰ ਆ ਗਈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਜਦੋਂ ਸੁੱਤੇ ਨੇ ਤੇ ਗੁਰਮੁਖ ਪਿਆਰੇ, ਹੁਣ ਛਾਂ ਜਿਹੜੀ ਹੈ ਉਹ ਦੂਸਰੇ ਪਾਸੇ ਚਲੀ ਗਈ। ਸਤਿਗੁਰਾਂ ਦੇ ਨੂਰਾਨੀ ਚਿਹਰੇ ਤੇ ਧੁੱਪ ਆ ਗਈ। ਤੇ ਧੁੱਪ ਆਉਣ ਦੇ ਕਾਰਨ ਜਦੋਂ ਨੀਂਦਰ ਬਹੁਤੀ ਹੋਵੇ ਨਾ, ਕਈ ਵਾਰ ਥੱਕਿਆ ਹੋਵੇ ਬੰਦਾ, ਤਾਂ ਭਾਵੇਂ ਗਰਮੀ ਕਿੰਨੀ ਮਰਜ਼ੀ ਹੋਵੇ ਫਿਰ ਵੀ ਨੀਂਦ ਨਹੀਂ ਖੁੱਲ੍ਹਦੀ। ਹੁਣ ਥੱਕੇ ਹੋਏ ਸਨ ਸਤਿਗੁਰੂ ਜੀ, ਧੁੱਪ ਤੇ ਆ ਗਈ ਮੁਖ ਤੇ, ਤੇ ਗਰਮੀ ਗਰਮੀ ਹੋ ਗਿਆ ਚਿਹਰਾ। ਸਤਿਗੁਰਾਂ ਦਾ ਨੂਰਾਨੀ ਚਿਹਰਾ ਗਰਮੀ ਗਰਮੀ ਹੋ ਗਿਆ। ਤੇ ਗੁਰਮੁਖ ਪਿਆਰਿਓ, ਸਾਰਾ ਸਰੀਰ ਜਿਹੜਾ ਗਰਮੀ ਦੇ ਨਾਲ ਭਿੱਜ ਗਿਆ, ਮੁੜਕੇ ਦੇ ਨਾਲ ਭਿੱਜ ਗਿਆ। ਤੇ ਗੁਰਮੁਖ ਪਿਆਰਿਓ, ਸਤਿਗੁਰੂ ਪਾਤਸ਼ਾਹ ਮਹਾਰਾਜ ਹੁਣ ਜਿੱਥੇ ਸੁੱਤੇ ਸਨ, ਉਹਦੀਆਂ ਦਰਖਤ ਦੀਆਂ ਜੜ੍ਹਾਂ ਵਿੱਚ ਇੱਕ ਖੁੱਡ ਸੀ। ਤੇ ਜਦੋਂ ਪ੍ਰਮਾਤਮਾ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ ਕਿ ਵੇਖਿਆ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜਾ ਸੰਸਾਰ ਨੂੰ ਠੰਡ ਦੇਣ ਵਾਸਤੇ, ਸੰਸਾਰ ਨੂੰ ਠੰਡ ਬਖਸ਼ਣ ਵਾਸਤੇ ਸੰਸਾਰ ਤੇ ਆਇਆ ਹੈ। ਇਹ ਤਪਦੇ ਕਲਯੁਗ ਨੂੰ ਠੰਡਿਆਂ ਕਰਨ ਵਾਸਤੇ ਸੰਸਾਰ ਤੇ ਆਏ ਨੇ, ਜੀਵਾਂ ਦੇ ਕਲਿਆਣ ਵਾਸਤੇ ਸਤਿਗੁਰੂ ਜੀ ਆਏ ਨੇ। ਉਹਨਾਂ ਦੇ ਚਿਹਰੇ ਤੇ ਧੁੱਪ ਆ ਗਈ ਤੇ ਗੁਰਮੁਖ ਪਿਆਰਿਓ, ਖੁੱਡ ਦੇ ਵਿੱਚੋਂ ਫਣੀਆਂ ਇੱਕ ਸੱਪ ਨਿਕਲਿਆ। ਤੇ ਆਮ ਦੱਸਿਆ ਜਾਂਦਾ, ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਤੇ ਇਹ ਜਿਹੜੀ ਸਾਖੀ ਹੈ ਬਾਲਾ ਜੀ ਦੀ, ਭਾਈ ਬਾਲਾ ਜੀ ਦੀ ਜਨਮ ਸਾਖੀ ਦੇ ਵਿੱਚ ਹੈ। ਤੇ ਭਾਈ ਬਾਲਾ ਜੀ ਦੀ ਜਿਹੜੀ ਜਨਮ ਸਾਖੀ ਹੈ ਨਾ, ਉਹ ਬਾਲਾ ਜੀ ਨੇ ਆਪ ਲਿਖਾਈ ਹੈ, ਕਿਉਂਕਿ ਭਾਈ ਬਾਲਾ ਜੀ ਗੁਰੂ ਨਾਨਕ ਜੀ ਦੇ ਨਾਲ ਰਹੇ। ਤੇ ਇਹ ਲਿਖਾਈ ਕਿਹਨੇ ਸੀ? ਗੁਰੂ ਅੰਗਦ ਪਾਤਸ਼ਾਹ ਜੀ ਨੇ। ਦੂਸਰੇ ਪਾਤਸ਼ਾਹ ਜੀ ਭਾਈ ਬਾਲੇ ਤੋਂ ਸੁਣ ਕੇ ਉਹ ਸਾਰੀ ਇਹ ਕਥਾ ਲਿਖਾ ਰਹੇ ਨੇ। ਤੇ ਗੁਰਮੁਖ ਪਿਆਰਿਓ, ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਅੱਗੇ ਲਿਖਿਆ ਕਿ ਸਤਿਗੁਰਾਂ ਦੇ ਚਿਹਰੇ ਤੇ ਜਦੋਂ ਧੁੱਪ ਆਈ ਤੇ ਉੱਥੇ ਖੁੱਡ ਦੇ ਵਿੱਚੋਂ ਫਣੀਆਂ ਦਾ ਸੱਪ ਸੀ। ਤੇ ਆਮ ਆਪਾਂ ਵੇਖਦੇ ਹਾਂ ਵੀ ਕਾਲੇ ਰੰਗ ਦੇ ਸੱਪ ਹੁੰਦੇ ਆ, ਕਹਿੰਦੇ ਉਹ ਚਿੱਟੇ ਰੰਗ ਦਾ ਸੱਪ ਨਿਕਲਿਆ। ਔਰ ਸਤਿਗੁਰੂ ਜੀ ਦੇ ਉੱਪਰ ਮੁਖ ਦੇ ਉੱਪਰ ਫਣ ਖਿਲਾਰ ਕੇ, ਜੋ ਬਹੁਤ ਹੀ ਉਹਦਾ ਫਣ ਚੜਾਈ ਦੇ ਵਿੱਚ ਸੀ, ਸਾਰਾ ਚਿਹਰਾ ਢਕਿਆ ਗਿਆ ਤੇ ਸਤਿਗੁਰੂ ਜੀ ਨੂੰ ਛਾਂ ਕਰ ਲਈ ਸੱਪ ਨੇ ਆ ਕੇ। ਜਦੋਂ ਸੱਪ ਨੇ ਛਾਂ ਕੀਤੀ ਤਾਂ ਗੁਰਮੁਖ ਪਿਆਰਿਓ, ਉਹ ਸਾਹਮਣੇ ਉਧਰੋਂ ਰਾਏ ਬੁਲਾਰ ਆ ਰਿਹਾ ਹੈ। ਰਾਏ ਬੁਲਾਰ ਗੁਰਮੁਖ ਪਿਆਰਿਓ, ਉਹ ਇਧਰ ਟਹਿਲਣ ਵਾਸਤੇ ਆਪਣੇ ਕੰਮ ਕਾਰ ਆ ਰਿਹਾ ਸੀ। ਨਾਲ ਹੋਰ ਵੀ ਇੱਕ ਦੋ ਜਣੇ, ਦੋ ਚਾਰ ਜਣੇ ਨਾਲ ਨੇ ਸੇਵਾਦਾਰ, ਕਿਉਂਕਿ ਉਹ ਇਲਾਕੇ ਦਾ, ਉੱਥੋਂ ਦਾ ਗੁਰਮੁਖ ਪਿਆਰਿਓ ਪਿੰਡ ਦਾ ਮੁਖੀ ਸੀ। ਤੇ ਉਹਨੇ ਵੇਖਿਆ ਕਿ ਉਹ ਸਾਹਮਣੇ ਕੀ ਚਮਕ ਰਿਹਾ ਹੈ, ਚਿੱਟਾ ਚਿੱਟਾ ਚਮਕ ਰਿਹਾ ਹੈ। ਤੇ ਗੁਰਮੁਖ ਪਿਆਰੇ ਹੁਣ ਜਿਉਂ-ਜਿਉਂ ਤੁਰੇ ਜਾ ਰਹੇ ਨੇ ਉਧਰ ਨੂੰ, ਤਿਉਂ-ਤਿਉਂ ਉਹ ਨੇੜੇ ਆਉਂਦਾ ਜਾ ਰਿਹਾ ਹੈ। ਜਿਹੜੇ ਨਾਲ ਤੁਰੇ ਆਉਂਦੇ ਸਨ ਉਹਨਾਂ ਨੇ ਆਖਿਆ, ਰਾਏ ਜੀ, ਇਹ ਤਾਂ ਕੋਈ ਬਹੁਤ ਵੱਡਾ ਸੱਪ ਲੱਗ ਰਿਹਾ ਹੈ, ਸੱਪ ਫਣ ਖਿਲਾਰੀ ਬੈਠਾ। ਜਦੋਂ ਵੇਖਿਆ ਧਿਆਨ ਨਾਲ, ਉਹ ਕਹਿੰਦੇ ਇਹ ਤਾਂ ਸੱਪ ਕਹਿੰਦੇ ਕਿਸੇ ਮਨੁੱਖ ਦੇ ਉੱਪਰ ਖੜਾ ਹੈ, ਇੱਦਾਂ ਲੱਗਦਾ ਸ਼ਾਇਦ ਜਿਹੜਾ ਉਹ ਮਨੁੱਖ ਪਿਆ ਤੇ ਉਹਨੂੰ ਸੱਪ ਨੇ ਡੱਸ ਲਿਆ ਤੇ ਉਹ ਮਰਿਆ ਪਿਆ ਹੈ। ਰਾਏ ਬੁਲਾਰ ਜੀ ਕਹਿਣ ਲੱਗੇ, ਦੇਖੋ। ਉਹ ਕਹਿੰਦੇ ਜਦੋਂ ਧਿਆਨ ਦੇ ਨਾਲ ਵੇਖਿਆ ਕਿ ਗੁਰਮੁਖ ਪਿਆਰਿਓ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨਜ਼ਰ ਆਏ। ਉਹ ਕਹਿੰਦੇ ਇਹ ਤਾਂ ਰਾਏ ਬੁਲਾਰ ਜੀ ਨੂੰ ਕਹਿਣ ਲੱਗੇ, ਉਹ ਸੇਵਾਦਾਰ ਕਹਿੰਦੇ ਜੀ ਤਾਂ ਆਪਣੇ ਪਟਵਾਰੀ ਦਾ ਲੜਕਾ ਹੈ ਨਾਨਕ, ਇਹ ਤਾਂ ਉਹ ਹੈ। ਰਾਏ ਬੁਲਾਰ ਜੀ ਨੇ ਪਹਿਲਾਂ ਵੀ ਇੱਕ ਦੋ ਸਾਖੀਆਂ ਸੁਣੀਆਂ ਸਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ, ਹਰੀ ਖੇਤੀ ਕਰਨ ਦੀ ਵੀ ਆਪਣੇ ਅੱਖੀਂ ਵਾਰਤਾ ਵੇਖ ਲਈ ਸੀ, ਦੁਬਾਰੇ ਜਿਹੜੀ ਖੇਤੀ ਹਰੀ ਭਰੀ ਕਰੀ ਸੀ। ਤੇ ਅੱਜ ਉਹਨੇ ਵੇਖਿਆ ਕਿ ਇੱਕ ਫਨ ਖਿਲਾਰੀ ਖੜਾ ਸੱਪ। ਤੇ ਗੁਰਮੁਖ ਪਿਆਰਿਓ ਨੇ ਮਨ ਵਿੱਚ ਧਾਰਿਆ, ਕਹਿੰਦੇ ਮੈਂ ਸੁਣੀ ਸੋਭਾ ਬੜੀ ਹੈ ਬਈ ਜੇ ਤਾਂ ਇਹ ਸੱਪ ਨੇ ਡੱਸ ਲਿਆ ਫਿਰ ਤੇ ਗੱਲ ਹੋਰ ਹੈ, ਫਿਰ ਤੇ ਮੌਤ ਹੋ ਗਈ ਹੋਣੀ ਹੈ, ਪਰ ਜੇ ਇਹ ਜਿਉਂਦਾ ਹੋਇਆ ਨਾ ਬੱਚਾ, ਇਹ ਕੋਈ ਫਿਰ ਆਮ ਪੁਰਸ਼ ਨਹੀਂ, ਇਹ ਕੋਈ ਨਰਾਨੀ ਪੁਰਸ਼ ਹੈ। ਆਖੋ ਸਤਿਨਾਮ। ਰਾਏ ਬੁਲਾਰ ਜੀ ਜਦੋਂ ਕੋਲ ਜਾ ਰਹੇ ਨੇ ਤਾਂ ਉਹ ਖੜਕਾ ਸੁਣ ਕੇ, ਪੌੜਾਂ ਦਾ, ਘੋੜੇ ਦੇ ਪੌੜਾਂ ਦਾ ਖੜਕਾ ਸੁਣ ਕੇ ਸੱਪ ਉਸੇ ਤਰ੍ਹਾਂ ਖੱਡ ਵਿੱਚ ਛੁਪ ਗਿਆ। ਤੇ ਗੁਰਮੁਖ ਪਿਆਰਿਓ ਕੋਲ ਜਾ ਕੇ ਵੇਖਿਆ, ਹਿਲਾਇਆ ਗੁਰੂ ਨਾਨਕ ਪਾਤਸ਼ਾਹ ਜੀ ਨੂੰ। ਸਤਿਗੁਰੂ ਜੀ ਉੱਠ ਕੇ ਬਹਿ ਗਏ। ਤੇ ਜਦੋਂ ਉੱਠ ਕੇ ਬੈਠੇ, ਰਾਏ ਬੁਲਾਰ ਤੋਂ ਫਿਰ ਰਿਹਾ ਨਾ ਗਿਆ। ਰਾਏ ਬੁਲਾਰ ਨੇ ਹੱਥ ਜੋੜ ਲਏ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ। ਪਿੰਡ ਦਾ ਮੁਖੀ ਸੀ ਗੁਰਮੁਖ ਪਿਆਰਿਓ, ਤੇ ਗੁਰਮੁਖ ਪਿਆਰਿਓ ਫਿਰ ਵੀ ਕੋਈ ਹੰਕਾਰ ਨਹੀਂ ਕੀਤਾ ਵੀ ਮੈਂ ਇੱਥੋਂ ਦਾ ਮੁਖੀ ਹਾਂ। ਨਿਮਰਤਾ ਧਾਰਨ ਕਰਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਨੂੰ ਨਮਸਕਾਰ ਕੀਤੀ।
ਸਤਿਗੁਰੂ ਜੀ ਆਖਣ ਲੱਗੇ, ਰਾਏ ਜੀ ਇਹ ਕੀ ਕਰ ਰਹੇ ਹੋ? ਆਖਣ ਲੱਗਾ, ਕਹਿੰਦਾ ਮੈਂ ਪਹਿਲਾਂ ਵੀ ਤੁਹਾਡੀ ਸੋਭਾ ਬੜੀ ਸੁਣੀ ਹੈ ਤੇ ਹੁਣ ਅੱਜ ਮੇਰੀ ਹੋਰ ਸ਼ਰਧਾ ਵੱਧ ਗਈ। ਮੈਂ ਸਮਝ ਗਿਆ ਕਿ ਤੁਸੀਂ ਕੋਈ ਆਮ ਨਹੀਂ, ਤੁਸੀਂ ਬਹੁਤ ਵੱਡੇ ਪ੍ਰਤਾਪੀ ਪੁਰਸ਼ ਹੋ। ਤੇ ਗੁਰਮੁਖ ਪਿਆਰਿਓ, ਰਾਏ ਬੁਲਾਰ ਜੀ ਇਸ ਤਰ੍ਹਾਂ ਨਮਸਕਾਰ ਕਰਕੇ ਅੱਗੇ ਨੂੰ ਚੱਲ ਪਏ, ਆਪਦੇ ਮਹਿਲਾਂ ਦੇ ਵਿੱਚ ਆ ਗਏ, ਹਵੇਲੀ ਦੇ ਵਿੱਚ ਆ ਗਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਿਤਾ ਜੀ ਨੂੰ ਆਪਣੇ ਕੋਲ ਬੁਲਾ ਲਿਆ। ਆਪਣੇ ਕੋਲ ਬੁਲਾ ਕੇ ਰਾਏ ਬੁਲਾਰ ਜੀ ਕਹਿਣ ਲੱਗੇ, ਮਹਿਤਾ ਕਲਿਆਣ ਦਾਸ ਜੀ, ਉਹ ਜਿਹੜਾ ਤੁਹਾਡੇ ਘਰ ਪੁੱਤਰ ਹੋਇਆ ਨਾ ਨਾਨਕ, ਤੇ ਇਹਨੂੰ ਪੁੱਤਰ ਨਾ ਸਮਝਿਓ, ਉਹ ਕੋਈ ਬਹੁਤ ਵੱਡਾ ਪ੍ਰਤਾਪੀ ਪੁਰਸ਼ ਆਇਆ ਤੁਹਾਡੇ ਘਰ। ਆਖੋ ਸਤਿਨਾਮ। ਮਹਿਤਾ ਕਲਿਆਣ ਦਾਸ ਜੀ ਕਿਉਂਕਿ ਆਪਦੇ ਜਿਹੜੇ ਨੇ ਨਾ ਉਹ ਲਾਹਾ ਘੱਟ ਲੈ ਸਕਦੇ ਨੇ। ਜਿਹੜਾ ਕੋਈ ਆਪਦਾ ਹੁੰਦਾ ਨਾ, ਤੁਸੀਂ ਨਿਗਾਹ ਮਾਰ ਕੇ ਵੇਖ ਲਓ ਗੁਰਮੁਖ ਪਿਆਰਿਓ, ਪਿਛਲੇ ਇਤਿਹਾਸ ਦੇ ਵਿੱਚ, ਪਿਛਲੀਆਂ ਸਾਖੀਆਂ ਦੇ ਵਿੱਚ ਭਗਤ ਪ੍ਰਹਿਲਾਦ ਜੀ ਹੋਏ। ਭਗਤ ਪ੍ਰਹਿਲਾਦ ਤੋਂ ਉਹਦਾ ਪਿਤਾ ਲਾਹਾ ਨਹੀਂ ਲੈ ਸਕਿਆ। ਉਹਦਾ ਪਿਤਾ ਸੀ, ਪੁੱਤਰ ਘਰ ਵਿੱਚ ਜਨਮਿਆ, ਭਗਤ ਜਨਮਿਆ, ਪ੍ਰਹਿਲਾਦ ਘਰ ਵਿੱਚ ਜਨਮਿਆ ਤੇ ਉਹਦਾ ਪਿਤਾ ਹਰਨਾਖਸ਼ ਉਹ ਤੋਂ ਲਾਹਾ ਨਹੀਂ ਲੈ ਸਕਿਆ। ਇਸੇ ਤਰ੍ਹਾਂ ਬਹੁਤ ਐਸੇ ਹੋਏ ਨੇ ਜਿਹੜੇ ਘਰ ਦੇ ਵਿੱਚ ਜਿਨ੍ਹਾਂ ਮਹਾਂਪੁਰਖਾਂ ਦੇ ਜਨਮ ਹੋਏ, ਜਿਹੜੇ ਨਗਰਾਂ ਦੇ ਵਿੱਚ ਉਹਨਾਂ ਦੇ ਜਨਮ ਹੋਏ, ਉਹ ਨਗਰਾਂ ਵਾਲੇ ਖਾਲੀ ਰਹਿ ਗਏ। ਉਹ ਗੁਰਮੁਖ ਪਿਆਰੋ ਘਰ ਵਾਲੇ, ਪਰਿਵਾਰ ਵਾਲੇ ਖਾਲੀ ਰਹਿ ਗਏ, ਦੂਰੋਂ ਦੂਰੋਂ ਲਾਹਾ ਲੈ ਗਏ। ਕਿਉਂਕਿ ਦੀਵਾ ਜਦੋਂ ਜਲਦਾ ਨਾ, ਉਹਦੇ ਆਲੇ ਦੁਆਲੇ ਹਨੇਰਾ ਹੁੰਦਾ, ਦੂਰ ਚਾਨਣ ਦੇ ਰਹਿੰਦਾ। ਉਹਦਾ ਚਾਨਣ ਦੂਰ ਤੱਕ ਜਾਂਦਾ ਦੀਵੇ ਦਾ, ਆਲੇ ਦੁਆਲੇ ਹਨੇਰਾ ਹੀ ਰਹਿੰਦਾ। ਜਿਹੜੇ ਕੋਲ ਹੁੰਦੇ ਆ, ਨਾਲ ਹੁੰਦੇ ਆ, ਉਹ ਲਾਹਾ ਨਹੀਂ ਲੈ ਸਕਦੇ, ਕਿਉਂਕਿ ਉਹਨਾਂ ਨੂੰ ਉਹ ਵਡਿਆਈ ਦਾ ਪਤਾ ਨਹੀਂ ਹੁੰਦਾ। ਹੁਣ ਧੰਨ ਗੁਰੂ ਨਾਨਕ ਜੀ ਦਾ ਵਡਿਆਈ ਦਾ ਪਤਾ ਨਹੀਂ ਸੀ ਮਹਿਤਾ ਕਲਿਆਣ ਦਾਸ ਜੀ ਨੂੰ। ਮਹਿਤਾ ਕਲਿਆਣ ਦਾਸ ਜੀ ਨੇ ਉਦਾਂ ਹੀ ਸਮਝਿਆ ਵੀ ਇਹ ਤਾਂ ਗੱਲ ਹਰ ਇੱਕ ਹੀ ਕਹਿ ਦਿੰਦਾ। ਤੇ ਆਖਣ ਲੱਗੇ ਠੀਕ ਹੈ ਜੀ। ਹੁਣ ਅਗਲਾ ਵਚਨ ਜਿਹੜਾ ਰਾਏ ਬੁਲਾਰ ਜੀ ਨੇ ਕਿਹਾ ਨਾ ਮਹਿਤਾ ਕਲਿਆਣ ਦਾਸ ਜੀ ਨੂੰ, ਪਿਤਾ ਕਲਿਆਣ ਦਾਸ ਜੀ ਨੂੰ ਕਹਿੰਦੇ, ਰਾਏ ਬੁਲਾਰ ਜੀ ਕਹਿੰਦੇ, ਐ ਕਲਿਆਣ ਦਾਸ ਜੀ, ਮੈਂ ਇਹ ਪਿੰਡ ਦਾ ਮੁਖੀ ਹਾਂ, ਇਸ ਕਰਕੇ ਮੇਰਾ ਫਰਜ਼ ਬਣਦਾ ਵੀ ਪਰਜਾ ਦੀ ਰੱਖਿਆ ਕਰਨੀ। ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਹੈ ਨਾਨਕ। ਨਾਨਕ ਮੇਰੀ ਰਿਆਸਤ ਵਿੱਚ ਵਸ ਰਿਹਾ ਹੈ, ਮੇਰੇ ਇਲਾਕੇ ਵਿੱਚ ਵਸ ਰਿਹਾ ਹੈ। ਉਹਨਾਂ ਨੇ ਅਵਤਾਰ ਧਾਰਨ ਕੀਤਾ ਮੇਰੇ ਇਲਾਕੇ ਦੇ ਵਿੱਚ, ਤੇ ਮੇਰਾ ਫਰਜ਼ ਬਣਦਾ ਕਿ ਮੈਂ ਆਪਣੇ ਇਲਾਕੇ ਦੇ ਵਿੱਚ ਉਹਨਾਂ ਦੀ ਸੇਵਾ ਕਰਾਂ। ਇਸ ਕਰਕੇ ਮਹਿਤਾ ਕਲਿਆਣ ਦਾਸ ਜੀ ਨੂੰ ਕਹਿੰਦੇ, ਮਹਿਤਾ ਕਲਿਆਣ ਦਾਸ ਜੀ, ਅੱਜ ਤੋਂ ਬਾਅਦ ਤੁਸੀਂ ਨਾਨਕ ਨੂੰ ਕੁਛ ਨਹੀਂ ਕਹਿਣਾ। ਆਖੋ ਸਤਿਨਾਮ। ਜੇ ਤੁਹਾਡਾ ਕੋਈ ਨੁਕਸਾਨ ਕਰੇ ਨਾ ਤਾਂ ਮੇਰੇ ਕੋਲੋਂ ਲੈ ਲਿਆ ਕਰੀ। ਜੋ ਤੁਹਾਡਾ ਨੁਕਸਾਨ ਕਰੇਗਾ, ਤੁਹਾਡਾ ਪੁੱਤਰ ਨਾਨਕ ਭਾਵੇਂ ਕਿੰਨਾ ਵੀ ਨੁਕਸਾਨ ਕਰੇ, ਭਾਵੇਂ ਉਹ ਹਜ਼ਾਰਾਂ ਦਾ ਹੋਵੇ, ਲੱਖਾਂ ਦਾ ਹੋਵੇ, ਉਹਦਾ ਹਰਜਾਨਾ ਮੈਂ ਭਰਿਆ ਕਰਾਂਗਾ, ਤੁਸੀਂ ਉਸ ਨੂੰ ਕੁਛ ਨਹੀਂ ਕਹਿਣਾ। ਪਿਤਾ ਕਲਿਆਣ ਦਾਸ ਜੀ ਬੜੇ ਖੁਸ਼ ਹੋਏ, ਖੁਸ਼ੀ ਖੁਸ਼ੀ ਘਰ ਗਏ। ਤੇ ਗੁਰਮੁਖ ਪਿਆਰਿਓ, ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਤਕਰੀਬਨ 15 ਸਾਲਾਂ ਦੇ ਹੋ ਗਏ। ਤੇ ਜਦੋਂ 15 ਸਾਲਾਂ ਦੇ ਹੋਏ ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਵੇਖਿਆ ਕਿ ਉਧਰੋਂ ਤੇ ਰਾਏ ਬੁਲਾਰ ਜੀ ਨੇ ਵੇਖ ਲਿਆ ਕਿ ਸੱਪ ਨੇ ਛਾਂ ਕੀਤੀ ਸੀ, ਸ਼ਰਧਾ ਆ ਗਈ। ਹੋਰ ਪਤਾ ਨਹੀਂ ਕਿੰਨੇ ਕੁ ਜਾਣੇ ਇਸਤਰੀ ਪੁਰਸ਼ ਸਤਿਕਾਰ ਕਰਦੇ ਨੇ, ਸ਼ਰਧਾ ਨਾਲ ਰੱਖਦੇ ਨੇ ਧੰਨ ਗੁਰੂ ਨਾਨਕ ਜੀ ਤੇ। ਤੇ ਸਤਿਗੁਰਾਂ ਨੇ ਸੋਚਿਆ ਵੀ ਇੱਦਾਂ ਤੇ ਮੇਰੀ ਪੂਜਾ ਸ਼ੁਰੂ ਹੋ ਜਾਣੀ ਹੈ, ਅਸੀਂ ਤੇ ਕੇਵਲ ਪ੍ਰਚਾਰ ਕਰਨ ਵਾਸਤੇ ਆਏ ਹਾਂ, ਪੂਜਾ ਕਰਾਉਣ ਨਹੀਂ ਆਏ। ਤਾਂ ਸਤਿਗੁਰੂ ਜੀ ਨੇ ਫਿਰ ਹੋਰ ਹੀ ਰੂਪ ਧਾਰਨ ਕਰ ਲਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਐਸਾ ਰੂਪ ਧਾਰਨ ਕੀਤਾ ਕਿ ਸਤਿਗੁਰੂ ਪਾਤਸ਼ਾਹ ਜੀ ਨਾ ਕਿਸੇ ਨਾਲ ਬੋਲਦੇ ਨੇ, ਨਾ ਕਿਸੇ ਗੱਲ ਦਾ ਜਵਾਬ ਦਿੰਦੇ ਐ, ਬਸ ਇਸੇ ਤਰ੍ਹਾਂ ਚੁੱਪਚਾਪ ਬੈਠੇ ਰਹਿੰਦੇ ਨੇ, ਨਾ ਪ੍ਰਸ਼ਾਦਾ ਛਕਦੇ ਐ। ਪ੍ਰਸ਼ਾਦਾ ਚੰਗੀ ਤਰ੍ਹਾਂ ਨਾ ਛਕਣ ਕਰਕੇ ਸਰੀਰ ਕਮਜ਼ੋਰ ਹੋ ਗਿਆ। ਤੇ ਮਾਤਾ ਤ੍ਰਿਪਤਾ ਜੀ ਇੱਕ ਦਿਨ ਫਿਰ ਮਹਿਤਾ ਕਲਿਆਣ ਦਾਸ ਜੀ ਨੂੰ ਆਖਦੇ ਨੇ, ਗੁਰੂ ਨਾਨਕ ਜੀ ਦੇ ਮਾਤਾ ਜੀ ਉਹਨਾਂ ਦੇ ਪਿਤਾ ਕਲਿਆਣ ਦਾਸ ਜੀ ਨੂੰ, ਕਾਲੂ ਜੀ ਨੂੰ ਆਖਦੇ, ਆਖਣ ਲੱਗੀ, ਵੇਖੋ ਆਪਣੇ ਘਰ ਇੱਕੋ ਇੱਕ ਪੁੱਤਰ ਹੈ, ਇਕਲੌਤਾ ਪੁੱਤਰ ਹੈ ਘਰ ਦੇ ਵਿੱਚ, ਤੇ ਇਹਨੂੰ ਵੀ ਆਪਾਂ ਮੱਝਾਂ ਗਾਵਾਂ ਲੈ ਕੇ ਬਾਹਰ ਚਾਰਨ ਵਾਸਤੇ ਭੇਜ ਦਿੰਦੇ ਹਾਂ। ਵੇਖੋ ਤਾਂ ਗਰਮੀ ਦੇ ਵਿੱਚ ਉਹਦਾ ਰੰਗ ਵੀ ਕਾਲਾ ਹੋ ਗਿਆ। ਇਸ ਕਰਕੇ ਅੱਜ ਤੋਂ ਬਾਅਦ ਇਹਨਾਂ ਨੂੰ ਮੱਝਾਂ ਗਾਵਾਂ ਲੈ ਕੇ ਨਾ ਭੇਜਿਆ ਕਰੋ। ਤੇ ਗੁਰਮੁਖ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਕਲਿਆਣ ਦਾਸ ਜੀ ਕਹਿੰਦੇ, ਠੀਕ ਹੈ, ਅੱਜ ਤੋਂ ਇਹ ਘਰ ਦੇ ਵਿੱਚ ਹੀ ਰਿਹਾ ਕਰਨਗੇ। ਤਾਂ ਸਤਿਗੁਰੂ ਜੀ ਨੂੰ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਤੁਸੀਂ ਮੱਝਾਂ ਗਾਵਾਂ ਚਾਰਨ ਵਾਸਤੇ ਨਹੀਂ ਜਾਣਾ, ਘਰ ਦੇ ਵਿੱਚ ਹੀ ਜੋ ਤੁਹਾਨੂੰ ਚੰਗਾ ਲੱਗਦਾ ਉਹ ਕੰਮ ਕਾਰ ਕਰੋ। ਤਾਂ ਸਤਿਗੁਰੂ ਜੀ ਫਿਰ ਚੁੱਪ ਕਰਕੇ ਨਾ ਬਸ ਮੰਜੇ ਤੇ ਪਏ ਰਹਿੰਦੇ। ਜਦੋਂ ਬਾਹਰ ਜਾਂਦੇ ਕੋਈ ਇਸਤਰੀ ਪੁਰਸ਼ ਬੁਲਾਉਂਦਾ, ਕੋਈ ਗੁਆਂਢੀ ਬੁਲਾਉਂਦਾ, ਫਿਰ ਵੀ ਨਾ ਬੋਲਦੇ। ਤਾਂ ਗੁਰਮੁਖ ਪਿਆਰਿਓ, ਪਿੰਡ ਦੇ ਵਿੱਚ ਇਹ ਗੱਲਾਂ ਸ਼ੁਰੂ ਹੋ ਗਈਆਂ। ਕਹਿੰਦੇ ਮਹਿਤਾ ਕਲਿਆਣ ਦਾਸ ਦਾ ਪੁੱਤਰ ਬਾਵਰਾ ਹੋ ਗਿਆ। ਆਖੋ ਸਤਨਾਮ। ਬਾਵਰਾ ਕਹਿੰਦੇ ਨੇ ਅੱਧੇ ਕਮਲੇ ਨੂੰ। ਮਸਤਾਨਾ ਹੋ ਗਿਆ, ਕਹਿੰਦੇ ਬਾਵਰਾ ਹੋ ਗਿਆ। ਤੇ ਗੁਰਮੁਖ ਪਿਆਰਿਓ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਉਹ ਕਹਿੰਦੇ ਮਹਿਤਾ ਕਲਿਆਣ ਦਾਸ ਜੀ ਨੂੰ ਵੀ ਆ ਕੇ ਕਹਿੰਦੇ ਨੇ, ਉਹ ਕਹਿੰਦੇ ਕਲਿਆਣ ਦਾਸ, ਓਏ ਤੂੰ ਲਾਲਚੀ ਹੋਇਆ ਫਿਰਦਾ ਮਾਇਆ ਦਾ, ਤੂੰ ਆਪਣੇ ਪੁੱਤਰ ਕਣੀ ਖਿਆਲ ਨਹੀਂ ਕਰਦਾ। ਉਹ ਮਾਇਆ ਤੇ ਫੇਰ ਵੀ ਆ ਜਾਊਗੀ ਜੇ ਪੁੱਤਰ ਤੰਦਰੁਸਤ ਹੋਏਗਾ। ਤੇਰਾ ਪੁੱਤਰ ਬਿਮਾਰ ਲੱਗਦਾ, ਉਹ ਤੂੰ ਇਹਨੂੰ ਕਿਤੋਂ ਦਵਾਈ ਦਵਾ ਜਾਂ ਇਹਦਾ ਕੋਈ ਹਾਲ ਚਾਲ ਵੇਖ, ਇਹ ਕਿਹੋ ਜਿਹਾ ਹੋ ਗਿਆ, ਸਰੀਰ ਵੀ ਕਮਜ਼ੋਰ ਹੋ ਗਿਆ ਅੱਗੇ ਨੂੰ, ਨਾ ਕੁਛ ਬੋਲਦਾ, ਨਾ ਕੁਛ ਖਾਂਦੇ ਪੀਂਦੇ ਨੇ, ਨਾ ਕੁਛ ਕਿਸੇ ਨਾਲ ਬਹਿੰਦੇ ਨੇ, ਬਸ ਇਹੋ ਜਿਹਾ ਸੁਭਾਅ। ਤਾਂ ਮਾਤਾ ਤ੍ਰਿਪਤਾ ਜੀ ਨੂੰ ਵੀ ਫਿਕਰ ਹੋ ਗਿਆ, ਕਿਉਂਕਿ ਬੱਚਿਆਂ ਦਾ ਫਿਕਰ ਹੁੰਦਾ ਮਾਤਾ ਪਿਤਾ ਨੂੰ। ਮਾਤਾ ਜੀ ਨੂੰ ਵੀ ਫਿਕਰ ਹੋ ਗਿਆ, ਆਖਣ ਲੱਗੇ ਹਾਂ ਗੱਲ ਤੇ ਸਹੀ ਹੈ, ਅੱਗੇ ਨਾਲੋਂ ਕਿੰਨੇ ਕਮਜ਼ੋਰ ਹੋ ਗਏ ਨੇ, ਨਾ ਕੁਛ ਖਾਂਦੇ ਨੇ ਨਾ ਕੁਛ ਪੀਂਦੇ ਨੇ। ਇੱਕ ਦਿਨ ਫਿਰ ਮਾਤਾ ਜੀ ਨੇ ਨਾ ਜਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਲੰਮੇ ਪਏ ਨੇ ਮੰਜੇ ਤੇ, ਤੇ ਮਾਤਾ ਜੀ ਕੋਲ ਜਾ ਕੇ ਬਹਿ ਗਏ। ਮਾਤਾ ਜੀ, ਮਾਤਾ ਤ੍ਰਿਪਤਾ ਜੀ ਕੋਲ ਜਾ ਕੇ ਬੈਠੇ ਤੇ ਮੱਥੇ ਤੇ ਹੱਥ ਰੱਖਦਿਆਂ ਹੋਏ ਆਖਿਆ, ਸਤਿਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮਾਤਾ ਜੀ, ਪੁੱਤਰ ਜੀ, ਕੀ ਗੱਲ ਹੋ ਗਈ ਤੁਹਾਨੂੰ? ਨਾ ਤੁਸੀਂ ਕੁਛ ਬੋਲਦੇ ਹੋ ਤੇ ਨਾ ਕੁਛ ਖਾਂਦੇ ਪੀਂਦੇ ਹੋ। ਜੇ ਕੋਈ ਸਰੀਰ ਵਿੱਚ ਰੋਗ ਹੈ, ਸਰੀਰ ਵਿੱਚ ਕੋਈ ਤਕਲੀਫ ਹੈ, ਤਾਂ ਤੈਨੂੰ ਦਵਾਈ ਦਵਾ ਦਿੰਦੇ ਆ। ਜੇ ਕੋਈ ਦੁੱਖ ਹੈ ਤਾਂ ਦੱਸ। ਮਾਤਾ ਜੀ ਤਕਰੀਬਨ ਬਹੁਤ ਚਿਰ ਬੋਲਦੇ ਰਹੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਾਤਾ ਜੀ ਦੇ ਇੱਕ ਵੀ ਗੱਲ ਦਾ ਜਵਾਬ ਨਹੀਂ ਦਿੱਤਾ, ਚੁੱਪ ਕਰਕੇ ਪਏ ਰਹੇ। ਅਗਲੀ ਕਥਾ ਆ ਰਹੀ ਹੈ ਕਿ ਹਰਦਾਸ ਵੈਦ, ਇੱਕ ਹਰਦਾਸ ਵੈਦ ਹੋਇਆ ਉਹ ਟਾਈਮ ਦਾ, ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਫਿਰ ਠੀਕ ਕਰਨ ਵਾਸਤੇ ਹਰਦਾਸ ਵੈਦ ਨੂੰ ਬੁਲਾ ਕੇ ਲੈ ਕੇ ਆਏ। ਮਹਿਤਾ ਕਲਿਆਣ ਦਾਸ ਜੀ ਆਪ ਗਏ, ਵੈਦ ਜੀ ਚੱਲੋ ਮੇਰੇ ਪੁੱਤਰ ਨੂੰ ਵੇਖੋ ਕੀ ਹੋ ਗਿਆ। ਵੈਦ ਹਰਦਾਸ ਜੀ ਆਏ। ਅਗਲੀ ਕਥਾ ਆ ਰਹੀ ਹੈ ਵੈਦ ਹਰਦਾਸ ਜੀ। ਸਾਰੀ ਵਾਰਤਾ ਆਪ ਜੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰੋ। ਧੰਨਵਾਦ ਸਾਰੀਆਂ ਸੰਗਤਾਂ ਦਾ। ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾਈਆਂ, ਉਹ ਸਮਾਂ ਹੋ ਗਿਆ। ਅਰਦਾਸ ਬੇਨਤੀ ਦਾ ਸਾਰੀਆਂ ਸੰਗਤਾਂ ਅਰਦਾਸ ਸ਼ਾਮਲ ਹੋਵੋ, ਹਾਜ਼ਰੀਆਂ ਲਵਾਓ, ਜੀਵਨ ਸਫਲਾ ਕਰੋ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।